ਹਾਂਜੀ ਭਾਜੀ, ਕੀ ਨਾਂ ਜੀ?
ਮੇਰਾ ਨਾਂ ਹਰਭਜਨ ਲਾਲ ਹੈ ਜੀ। ਹਾਂਜੀ।
ਇਹ ਕਿਹੜੀ ਜਗ੍ਹਾ ਹੈਗੀ ਹੈ ਜੀ?
ਇਹ ਬਜਵਾੜਾ ਕਲੋਨੀ ਦੇ ਵਿੱਚ ਪੈਂਦੀ ਹੈ ਜੀ।
ਕੀ ਸਮੱਸਿਆ ਸੀਗੀ ਇੱਥੇ?
ਸਮੱਸਿਆ ਇੱਥੇ ਜੀ, ਅਸੀਂ ਵੀਹ ਜਨਵਰੀ ਉੱਨੀ ਸੌ ਨੜਿੰਨਵੇਂ ਦੇ ਆਏ ਇੱਥੇ, ਵੀਹ ਸਾਲ ਹੋ ਗਏ ਵੋਟਾਂ ਦੇ, ਪਰ ਵਿਕਾਸ ਨਹੀਂ ਸੀ ਹੋਇਆ ਜੀ ਇੱਥੇ ਕੋਈ ਵੀ, ਸੀਵਰੇਜ ਦਾ, ਨਾ ਲਾਈਟਾਂ ਦਾ, ਨਾ ਗਲੀ ਦਾ, ਤੇ ਬੜਾ ਗੰਦ ਸੀ ਇੱਥੇ। ਤੇ ਸਾਡੇ ਸਰਪੰਚ ਸਾਹਿਬ ਹੋਏ ਆ ਬੱਬੂ ਸਾਹਿਬ ਹੋਣੀ, ਬਜਵਾੜਾ ਸਰਪੰਚ ਸਾਹਿਬ ਹੋਣੀ, ਉਹਨਾਂ ਨੇ ਕਿਰਪਾ ਕੀਤੀ, ਉਹਨਾਂ ਨੇ ਇੱਥੇ ਸੀਵਰੇਜ ਪਾਉਣ ਦੀ ਕੀਤੀ ਕਿਰਪਾ ਤੇ ਸੀਵਰੇਜ ਪੈਣ ਲੱਗਾ ਜੀ। ਹਾਂਜੀ।
ਸੀਵਰੇਜ ਚਾਲੂ ਹੋਣ ਲੱਗਾ ਜੀ।
ਚਾਲੂ ਹੋਣ ਲੱਗਾ ਜੀ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬੜਾ ਧੰਨਵਾਦ ਕਰਦੇ ਹਾਂ ਸਰਪੰਚ ਸਾਹਿਬ ਉਹਨਾਂ ਦਾ, ਜਿਨ੍ਹਾਂ ਨੇ ਸਾਡਾ ਖਿਆਲ ਰੱਖਿਆ ਇਹਨਾਂ ਵੋਟਾਂ ਵਿੱਚ। ਅੱਗੇ ਅਸੀਂ ਵੀਹ ਸਾਲ ਪਾਉਂਦੇ ਰਹੇ, ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ। ਇਸ ਕਰਕੇ ਸਾਡਾ ਬੜੀ ਖੁਸ਼ੀ ਹੈ ਵੀ ਸਰਪੰਚ ਸਾਹਿਬ ਨੇ ਬੜੀ ਕਿਰਪਾ ਕੀਤੀ ਸਾਡੇ ਤੇ, ਵੀ ਸਾਡਾ ਸਾਰਾ ਗੰਦ ਚੁੱਕਣ ਲੱਗੇ ਇੱਥੋਂ।
ਹਾਂ ਸਰ।
ਅਸੀਂ ਭਾਜੀ ਬੱਬੂ ਬੱਬੂ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਸੀਵਰੇਜ ਪਾਉਣ ਲੱਗਾ। ਇਸ ਕਰਕੇ ਅਸੀਂ ਤਾਂ ਪਹਿਲਾਂ ਬਹੁਤ ਬੰਦਿਆਂ ਨੂੰ ਕਹਿ ਚੁੱਕੇ ਹਾਂ, ਸਾਡਾ ਕਿਸੇ ਨੇ ਨਹੀਂ ਸੁਣੀ, ਇਹਨਾਂ ਨੇ ਸੁਣੀ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂ ਭਾਜੀ, ਕੀ ਨਾਂ ਜੀ?
ਮੇਰਾ ਨਾਮ ਸੰਜੀਵ ਕੁਮਾਰ ਹੈ ਜੀ।
ਕੀ ਸਮੱਸਿਆ ਸੀਗੀ ਇਸ ਮੁਹੱਲੇ 'ਚ?
ਸਰ, ਸਮੱਸਿਆ ਇਹ ਸੀਗੀ ਜੀ, ਸਾਡਾ ਨਾ ਸੀਵਰੇਜ ਦੀ ਜਿਹੜੀ ਨਾਲੀ ਦੀ ਜਿਹੜਾ ਕੋਈ ਵੀ ਨਿਕਾਸੀ ਨਹੀਂ ਕਿਤੇ ਪਾਸੇ ਵੀ।
ਅੱਛਾ।
ਹੁਣ ਸਾਡੀ ਜਿਹੜੀ ਹੈਗੀ ਆ ਮੌਜੂਦਾ ਸਰਪੰਚ ਜਿਹੜੇ ਬੱਬੂ ਜੀ ਹੈਗੇ ਆ ਜੀ, ਹੁਣ ਇਹਨਾਂ ਨੇ ਸਾਡੀ ਯਾਨੀ ਕਿ ਜਿਹੜੀ ਹੈਗੀ ਆ ਸੁਣਾਈ ਸਾਡੀ ਕੀਤੀ ਆ। ਬਹੁਤ ਟਾਈਮ ਤੋਂ ਇਦਾਂ ਯਾਨੀ ਕਿ ਇਹ ਕੰਮ ਰੁਕਿਆ ਪਿਆ ਸੀਗਾ। ਪਹਿਲੀਆਂ ਪੰਚਾਇਤਾਂ ਜਿਹੜੀਆਂ ਆਈਆਂ, ਕਿਸੇ ਨੇ ਵੋਟਾਂ ਲੈਣ ਦੇ ਟਾਈਮ ਆ ਜਾਂਦੇ ਸੀਗੇ ਇੱਥੇ, ਵੋਟਾਂ ਲੈ ਕੇ ਆਪਣਾ ਕੰਮ ਕੱਢ ਕੇ ਮੁੜ ਕੇ ਨਹੀਂ ਵੜਦੇ ਸੀਗੇ ਇੱਥੇ। ਇਹ ਸਾਡੇ ਜਿਹੜੇ ਬੱਬੂ ਸਰਪੰਚ ਜੀ ਹੋਏ ਆ, ਇਹਨਾਂ ਨੇ ਜਿਹੜਾ ਹੈਗਾ ਆ ਹੁਣ ਸਾਡੀ ਜਿਹੜੀ ਸੁਣਾਈ ਜਿਹੜੀ ਇਹ ਕੀਤੀ ਆ ਤੇ ਸੀਵਰੇਜ ਜਿਹੜਾ ਹੁਣ ਪੈਣਾ ਸ਼ੁਰੂ ਹੋਇਆ ਹੈ ਜੀ।
ਤੇ ਹੋਰ ਕਿਹੜੀ ਕ- ਕਿਸ ਚੀਜ਼ ਦੀ ਸਮੱਸਿਆ ਜੀ?
ਤੇ ਹੋਰ ਸਾਡੀ ਇਹ ਸੀਗੀ ਜੀ, ਇੱਕ ਸੀਵਰੇਜ ਨਾਲੀ ਦਾ ਜੀ, ਇੱਕ ਸਾਡਾ ਜਿਹੜਾ ਗਟਰਾਂ ਦਾ ਹੈਗਾ ਆ ਜੀ, ਤੇ ਇੱਕ ਸਾਡਾ ਹੈਗਾ ਗਲੀ ਦਾ ਜੀ। ਗਲੀ ਨੂੰ ਜਿਹੜੀ ਪਿੱਛੋਂ ਦੀ ਜਿਹੜੀ ਬੈਕ ਸਾਈਡ ਤੋਂ ਸਕੂਲ ਦੇ ਜਿਹੜੀ ਹੈਗਾ ਜੀ ਰਸਤਾ ਸਾਨੂੰ ਜਿਹੜਾ ਮਨਜ਼ੂਰ ਕੀਤਾ ਪਿਆ ਵਾ ਪਹਿਲਾਂ ਜੀ, ਤੇ ਉਹ ਰਸਤੇ ਦੇ ਉੱਪਰੋਂ ਵੀ ਜਾਣੀ ਕਿ ਹੁਣ ਕਹਿੰਦੇ ਆ ਵੀ ਅਸੀਂ ਬਲੌਕ ਨਾਲ ਲਾ ਕੇ ਦਵਾਂਗੇ ਤੁਹਾਨੂੰ, ਅਸੀਂ ਬਣਾ ਕੇ ਦਵਾਂਗੇ ਵਧੀਆ ਜੀ। ਤੇ ਹੁਣ ਜਿਹੜਾ ਕੰਮ ਹੈਗਾ ਆ ਹੁਣ ਚਾਲੂ ਕਰਾ ਦਿੱਤਾ ਹੈ ਜੀ। ਤੇ ਇਹ ਤੁਸੀਂ ਦੇਖ ਲਓ, ਉੱਨੀ ਸੌ ਨੜਿੰਨਵੇਂ ਦੇ ਇਦਾਂ ਹੀ ਯਾਨੀ ਕਿ ਕੰਮ ਚੱਲਦਾ ਪਿਆ ਹੈ, ਵਿੱਚੇ ਕੰਮ ਠੱਪ ਹੋਇਆ ਪਿਆ ਸੀਗਾ ਜੀ। ਕੁਛ ਨਹੀਂ, ਕਿਸੇ ਨੇ ਨਹੀਂ ਕੋਈ ਸੁਣਾਈ ਕੀਤੀ। ਬਹੁਤ ਪਾਸੇ ਅਸੀਂ ਘੁੰਮੇ ਆ, ਕਿਸੇ ਪਾਸੇ ਵੀ ਪਹਿਲਾਂ ਰੌਲਾ ਪੈਂਦਾ ਰਿਹਾ ਕਮੇਟੀ ਦਾ, ਕਮੇਟੀ ਦਾ ਜੀ ਇਦਾਂ ਹੋ ਗਈ ਉਹ ਆ, ਕੋਈ ਗੱਲਬਾਤ ਨਹੀਂ ਕਿਸੇ ਨੇ ਵੀ ਕੀਤੀ ਹੈਗੀ ਆ। ਤੇ ਹੁਣ ਸਾਨੂੰ ਜਿਹੜੇ ਸਰਪੰਚ ਸਾਹਿਬ ਸਾਡੇ ਬੱਬੂ ਹੈਗੇ ਆ, ਇਹਨਾਂ ਨੇ ਜਿਹੜਾ ਹੁਣ ਬਾਂਹ ਫੜੀ ਹੋਆ ਜੀ, ਤੇ ਗਲੀ ਦਾ ਜਿਹੜਾ ਹੈਗਾ ਕੰਮ ਹੁਣ ਚਾਲੂ ਕਰ ਦਿੱਤਾ ਹੈ ਜੀ ਇਹਨਾਂ ਨੇ। ਇਹ ਸਾਡੀ ਜਿਹੜੀ ਪੰਚਾਇਤ ਹੈ ਜੀ ਹੁਣ ਬੱਬੂ ਸਰਪੰਚ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਸਾਡਾ, ਜਿਹੜਾ ਨੇ ਇਹਨਾਂ ਨੇ ਕਿਰਪਾ ਕੀਤੀ ਹੈ ਜੀ, ਕੰਮ ਜਿਹੜਾ ਚਾਲੂ ਇਹਨਾਂ ਨੇ ਕਰਾਤਾ ਜੀ। ਅਸੀਂ ਬਹੁਤ ਸਾਰੀ ਕਲੋਨੀ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ, ਸਰਪੰਚ ਸਾਹਿਬ ਜੀ ਦਾ ਬਹੁਤ ਬਹੁਤ ਮਿਹਰਬਾਨੀ ਇਹਨਾਂ ਦੀ ਜੀ।
ਕੋਰਟ ਕੰਪਲੈਕਸ ਦੇ ਪਿਛਲੇ ਪਾਸੇ ਕਲੋਨੀ ਹੈਗੀ ਜਿਹਦੇ ਵਿੱਚ ਸੀਵਰੇਜ ਦੀ ਸਮੱਸਿਆ ਸੀਗੀ ਤੇ ਅੱਜ ਸੀਵਰੇਜ ਪੈਣ ਜਾ ਰਿਹਾ, ਕੀ ਕਹਿੰਦੇ ਕਹਿਣਾ ਚਾਹੁੰਦੇ ਇਸ ਬਾਰੇ ਜੀ?
ਜੀ, ਨੜਿੰਨਵੇਂ ਦੇ ਵਿੱਚ ਇਹ ਕਲੋਨੀ ਜਿਹੜੀ ਹੈਗੀ ਆ ਸਰਕਾਰ ਵੱਲੋਂ, ਸਾਡੀ ਪੰਚਾਇਤ ਵੱਲੋਂ ਜਿਹੜੀ ਇਹ ਅਲਾਟ ਹੋਈ ਸੀ।
ਇਹ ਦੇਖ ਲਓ ਵੀ ਨੜਿਨਵੇਂ ਤੋਂ ਬਾਅਦ ਅੱਜ ਤੱਕ ਇਹਨਾਂ ਦੇ ਦੱਸਣ ਮੁਤਾਬਕ ਵੀ ਇੱਥੇ ਅੱਜ ਤੱਕ ਸਾਡੀ ਪੰਚਾਇਤ ਨੇ ਕਦੀ ਮੁੜ ਕੇ ਆ ਕੇ ਸਾਰ ਨਹੀਂ ਲਈ। ਵੋਟਾਂ ਨੂੰ ਆਉਂਦੇ ਸੀ, ਪਰ ਉਸ ਤੋਂ ਬਾਅਦ ਕੋਈ ਇਹਨਾਂ ਦੀ ਪੁੱਛਗਿੱਛ ਨਹੀਂ ਸੀ ਹੁੰਦੀ। ਸੋ ਅਸੀਂ ਇਲੈਕਸ਼ਨ ਤੋਂ ਇਲੈਕਸ਼ਨ ਦੌਰਾਨ ਵੀ ਇੱਥੇ ਆਏ, ਇਲੈਕਸ਼ਨਾਂ ਤੋਂ ਬਾਅਦ ਵੀ ਆਏ। ਇਹਨਾਂ ਦੀ ਇਹ ਮੰਗ ਸੀਗੀ ਕਿ ਜਿਹੜਾ ਸਾਡਾ ਪਾਣੀ ਹੈਗਾ ਸਾਡੀ ਕਲੋਨੀ ਦਾ, ਕਿਉਂਕਿ ਸੋਲਾਂ ਘਰ ਹੈਗੇ, ਸੋਲਾਂ ਸਤਾਰਾਂ ਘਰ ਹੈ ਇੱਥੇ, ਇਹਨਾਂ ਦੇ ਪਾਣੀ ਦੀ ਕੋਈ ਨਿਕਾਸੀ ਨਹੀਂ ਸੀ ਤੇ ਛੋਟੇ ਬੱਚੇ ਆ, ਮੱਛਰ, ਗੰਦਗੀ। ਅਸੀਂ ਇੱਥੇ ਜਦੋਂ ਵਿਜ਼ਿਟ ਕੀਤਾ, ਜਦੋਂ ਮੈਂ ਵੋਟਾਂ ਦੇ ਦੌਰਾਨ ਆਇਆ ਸੀ, ਤਾਂ ਮੈਂ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਸਭ ਤੋਂ ਪਹਿਲਾ ਕੰਮ ਜਿਹੜਾ ਸਾਡਾ ਉਹ ਸੀਵਰੇਜ ਲਾਈਨ ਦਾ ਹੋਊਗਾ, ਜਿਹੜੀ ਪਾਣੀ ਦੀ ਸਮੱਸਿਆ ਹੈਗੀ ਪਹਿਲ ਦੇ ਆਧਾਰ ਤੇ ਉਹ ਹੱਲ ਕੀਤੀ ਜਾਊਗੀ। ਸੋ ਬਾਬਾ ਜੀ ਦੀ ਕਿਰਪਾ ਦੇ ਨਾਲ, ਇਹਨਾਂ ਭਰਾਵਾਂ ਦੇ ਆਸ਼ੀਰਵਾਦ ਦੇ ਨਾਲ ਜਿਹੜਾ ਅੱਜ ਸੀਵਰੇਜ ਦਾ ਕੰਮ ਅਸੀਂ ਕਲੋਨੀ ਦੇ ਵਿੱਚ ਸ਼ੁਰੂ ਕਰ ਦਿੱਤਾ। ਇਹ ਸਾਡਾ ਕੋਈ ਗਿਆਰਾਂ ਬਾਰਾਂ ਸੌ ਫੁੱਟ ਏਰੀਆ ਬਣਦਾ ਇਹਦਾ ਪਾਣੀ, ਜਿਹੜਾ ਪਾਣੀ ਦੀ ਨਿਕਾਸੀ ਜਿਹੜੀ ਅੱਗੇ ਚੋਅ ਸਾਡਾ ਪੈਂਦਾ ਹੈਗਾ ਪੰਚਾਇਤ ਦਾ। ਫਿਲਹਾਲ ਅਸੀਂ ਜਿਹੜਾ ਪਾਣੀ ਉੱਥੇ ਚੋਅ ਦੇ ਵਿੱਚ ਲੈ ਕੇ ਜਾਵਾਂਗੇ।
ਇਸ ਪ੍ਰੋਜੈਕਟ ਦੀ ਕੀਮਤ ਕਿੰਨੀ ਹੈ ਜੀ?
ਸਰ ਦੇਖੋ, ਪ੍ਰੋਜੈਕਟ ਦੀ ਕੀਮਤ ਜਿਹੜੀ ਹੈਗੀ ਆ ਲਗਭਗ ਸਾਡਾ ਪੰਜ ਸੱਤ ਲੱਖ ਰੁਪਈਆ ਜਿਹੜਾ ਹੈਗਾ ਉਹ ਐਸਟੀਮੇਟਡ ਜਿਹਾ ਹੈਗਾ ਕਿ ਇੰਨਾ ਕੁ ਖਰਚਾ ਸਾਡਾ ਇਸ ਜਿਹੜਾ ਸੀਵਰੇਜ ਦੇ ਉੱਤੇ ਆ ਜਾਣਾ ਹੈ ਜੀ। ਬਾਕੀ ਥੋੜ੍ਹੇ ਬਹੁਤੇ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ, ਪਰ ਗੱਲ ਇਹ ਹੈਗੀ ਆ ਕਿ ਸਮੱਸਿਆ ਬਹੁਤ ਪੁਰਾਣੀ ਆ। ਸੋ ਪੈਸੇ ਕੋਈ ਗੱਲ ਨਹੀਂ, ਪੈਸੇ ਇਸ ਪਬਲਿਕ ਦੇ ਹੀ ਪੈਸੇ ਆ, ਇਹਨਾਂ ਦੇ ਟੈਕਸਾਂ ਦੇ ਪੈਸੇ ਆ ਤੇ ਉਹ ਅਸੀਂ ਖਰਚਣੇ ਵੀ ਇਹਨਾਂ ਤੇ ਹੀ ਆ। ਇਹ ਕਾਗਜ਼ੀ ਕਾਰਵਾਈ ਨਹੀਂ ਆ ਕਿ ਕਾਗਜ਼ਾਂ 'ਚ ਕੰਮ ਹੋ ਗਿਆ ਤੇ ਗਰਾਊਂਡ ਲੈਵਲ ਤੇ ਕੁਛ ਨਹੀਂ ਹੋਇਆ। ਸਾਡਾ ਦਸ ਲੱਖ ਲੱਗ ਜਾਏ, ਸਾਡਾ ਪੰਦਰਾਂ ਲੱਖ ਲੱਗ ਜਾਏ, ਪਰ ਪ੍ਰਾਇਓਰਟੀ ਦੇ ਉੱਤੇ ਜਿਹੜੀ ਇਹਨਾਂ ਦੀ ਸਮੱਸਿਆ ਅਸੀਂ ਉਹਦਾ ਹੱਲ ਕਰਕੇ ਦੇਣਾ।
ਤੇ ਸਰਪੰਚ ਸਾਹਿਬ, ਮਹੱਲਾ ਵਾਸੀ ਗਲੀ ਦੀ ਵੀ ਸਮੱਸਿਆ ਦੱਸਦੇ ਪਏ ਆ ਜੀ।
ਸਭ ਤੋਂ ਵੱਡੀ ਸਮੱਸਿਆ ਜਿਹੜੀ ਸੀ ਉਹ ਇਹਨਾਂ ਦੀ ਹੱਲ ਹੋਣ ਜਾ ਰਹੀ ਆ। ਜਿਹੜੀ ਗਲੀ ਦੀ ਸਮੱਸਿਆ ਹੈਗੀ ਆ, ਸੀਵਰੇਜ ਪੈਣ ਤੋਂ ਚੰਦ ਦਿਨ ਬਾਅਦ ਹੀ ਅਸੀਂ ਉਹ ਵੀ ਸਾਡੇ ਐਮ ਐਲ ਏ ਬ੍ਰਹਮ ਸ਼ੰਕਰ ਜਿੰਪਾ ਜੀ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਭਾਈ ਆ ਸਾਡੇ ਜਿਹੜੇ ਪਰਿਵਾਰ ਹੈਗੇ ਆ, ਕੁਛ ਪੰਦਰਾਂ ਸੋਲਾਂ ਘਰ ਹੈਗੇ ਆ, ਸੱਠ ਸੱਤਰ ਜਿਹੜੇ ਆ ਜੀ ਇੱਥੇ ਰਹਿੰਦੇ ਆ, ਸੋ ਉਹਨਾਂ ਨੂੰ ਬੇਨਤੀ ਕਰਾਂਗੇ ਜਾ ਕੇ ਵੀ ਮਹਾਰਾਜ ਸਾਨੂੰ ਇਹਦੇ ਲਈ ਕੋਈ ਆਪਣਾ ਫੰਡ ਦਿਓ ਐਮ ਐਲ ਏ ਫੰਡ ਦੇ ਵਿੱਚੋਂ। ਤੋ ਇਹ ਜਿਹੜੀ ਗਿਆਰਾਂ ਬਾਰਾਂ ਸੌ ਫੁੱਟ ਦੀ ਲੈਂਥ ਹੈਗੀ ਗਲੀ ਦੀ, ਅਸੀਂ ਇਹਨੂੰ ਕੰਕਰੀਟ ਦੀ ਬਣਾ ਲਈਏ ਜਾਂ ਬਲੋਕ ਲਾ ਦਈਏ, ਜਿੱਦਾਂ ਵੀ ਸਾਨੂੰ ਫੰਡ ਉਹ ਦੇਣਗੇ ਉਹਦੇ ਹਿਸਾਬ ਨਾਲ ਜਿਹੜੀ ਅਸੀਂ ਗਲੀ ਹੈ ਇਹ ਵੀ ਇਹਨਾਂ ਦੀ ਸਮੱਸਿਆ ਜਿਹੜੀ ਹੱਲ ਕਰ ਦੇਣੀ ਆ। ਸੋਲਰ ਲਾਈਟ ਦੀ ਇਹਨਾਂ ਨੇ ਗੱਲ ਕੀਤੀ ਆ, ਉਹ ਜਿੱਦਣ ਸਾਡੇ ਕੋਲ ਐਮ ਐਲ ਏ ਸਾਹਿਬ ਸਾਨੂੰ ਇੱਧਰੋਂ ਦੇ ਦੇਣ ਜਾਂ ਸਾਨੂੰ ਐਮ ਪੀ ਫੰਡ ਚੋਂ ਕਿਤੇ ਸੋਲਰ ਲਾਈਟਸ ਆ ਜਾਣ, ਤੇ ਅਸੀਂ ਉਹ ਨਾਲ ਦੀ ਨਾਲ ਜਿਹੜੀਆਂ ਦੋ ਤਿੰਨ ਲਾਈਟਾਂ ਇਹਨਾਂ ਦੇ ਸੋਲਰ ਲੱਗਦੀਆਂ, ਅਸੀਂ ਨਾਲ ਲੱਗਦੀਆਂ ਉਹ ਵੀ ਲਵਾ ਦੇਣੀਆਂ ਜੀ। ਉਹ ਇਹਨਾਂ ਨਾਲ ਪ੍ਰੋਮਿਸ ਆਪਾਂ ਕਰ ਲਿਆ।